ਹਾਂਜੀ, ਜੇ ਤੁਹਾਡੀ ਕੋਈ ਨਸ ਬੰਦ ਆ ਜਾਂ block ਜਾਂ ਕੋਈ ਢੂਹੀ ਵਗੈਰਾ ਦੀ, ਹਨਾ ਜੀ, ਜਾਂ ਫਿਰ ਤੁਹਾਨੂੰ ਨਲ ਦੀ ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੈਗੀ ਆ, ਤਾਂ ਐਸ ਡੇਰੇ ਦੇ ਵਿੱਚ ਪੈਂਦਾ ਹਥੌਲਾ। ਸਦੀਆਂ ਪੁਰਾਣੀ ਐਸ ਡੇਰੇ ਨੂੰ ਬਖਸ਼ਿਸ਼ ਆ। ਪੰਜਾਬ ਦੇ ਬਹੁਤ ਸਾਰੇ ਲੋਕ ਇਸ ਜਗ੍ਹਾ ਤੇ ਆਏ ਨੇ ਤੇ ਠੀਕ ਹੋ ਕੇ ਗਏ ਨੇ ਜੀ। ਇਹ ਜਗ੍ਹਾ ਪਟਿਆਲੇ ਜ਼ਿਲ੍ਹੇ ਦੇ ਸ਼ਹਿਰ ਭਵਾਨੀਗੜ੍ਹ ਤੇ ਨਾਭੇ ਦੇ ਵਿਚਕਾਰ ਮੇਨ ਰੋਡ ਦੇ ਉੱਪਰ 1 ਕਿਲੋਮੀਟਰ ਦੀ ਦੂਰੀ ਤੇ ਆ, ਮੇਨ ਰੋਡ ਤੋਂ ਚੜ੍ਹਦੇ ਵਾਲੀ ਸਾਈਡ। ਤੇ ਇੱਕ ਪਾਰਕਿੰਗ ਮਿਲੇਗਾ ਜਦੋਂ ਆਪਾਂ ਥੋੜ੍ਹਾ ਜਿਹਾ ਅੱਗੇ ਆਵਾਂਗੇ, ਵੱਡਾ ਸਾਰਾ, ਕੋਈ ਦਿੱਕਤ ਨਹੀਂ ਗੱਡੀ ਵਗੈਰਾ ਖੜ੍ਹਾਉਣ ਦੀ, ਹਨਾ। ਇਸ ਤੋਂ ਅੱਗੇ ਜਦੋਂ ਉਹ ਆ ਦੁਕਾਨਾਂ ਦੇ ਉੱਪਰ ਆਪਾਂ ਨੂੰ ਅੱਧੀ ਕਿਲੋ 30-40 ਰੁਪਏ ਦਾ ਗੁੜ ਲੈਣਾ ਪਵੇਗਾ, ਜੋ ਗਾਹਾਂ ਜਾ ਕੇ ਆਪਾਂ ਸੁੱਖਣਾ ਸੁੱਖਣੀ ਆ। ਤੇ ਜਦੋਂ ਐਂਟਰੀ ਮਾਰਨੀ ਆ ਇਸ ਡੇਰੇ ਦੇ ਅੰਦਰ, ਤਾਂ ਉੱਥੇ ਆਪਾਂ ਨੂੰ ਇੱਕ ਜੋੜਾ ਘਰ ਮਿਲੇਗਾ। ਤਾਂ ਜੋੜਾ ਘਰ ਦੇ ਵਿੱਚ ਆਪਣੇ ਜੋੜੇ ਵਗੈਰਾ ਜਮ੍ਹਾਂ ਕਰਾ ਕੇ, ਟੋਕਨ ਲੈ ਕੇ ਆਪਾਂ ਜਦੋਂ ਅੰਦਰ ਐਂਟਰ ਹੋਵਾਂਗੇ, ਤਰਵੈਣੀ ਆ, ਤਰਵੈਣੀ ਦੇ ਨਾਲ ਹੀ ਚੜ੍ਹਦੇ ਵਾਲੇ ਪਾਸੇ ਸੱਜੇ ਹੱਥ ਇੱਕ ਤਲਾਈ ਆ, ਵੱਡੀ ਤਲਾਈ, ਜਿਹਦੇ ਤੇ ਆਪਾਂ ਨੂੰ ਚਾਨਣੇ ਵਾਰ ਨੂੰ ਆਉਣਾ ਪਵੇਗਾ। ਚਾਨਣੇ ਵਾਰ ਨੂੰ ਦੋ ਥੌਲੇ ਪੈਣਗੇ, ਘੰਟੇ 2 ਘੰਟੇ ਦੇ ਫਰਕ ਨਾਲ ਜੀ। ਇਸ ਤਲਾਈ ਦੇ ਵਿੱਚ ਆਪਾਂ ਨੂੰ ਇਸ਼ਨਾਨ ਕਰਨਾ ਪਊਗਾ। ਇੱਕ ਛੋਟੀ ਤਲਾਈ ਆ, ਇਸ ਤਲਾਈ ਦੇ ਵਿੱਚ ਪਾਣੀ ਜਮ੍ਹਾਂ ਕਰਕੇ ਰੱਖਿਆ ਜਾਂਦਾ, ਬਾਕੀ ਪਾਣੀ ਕੱਢਿਆ ਜਾਂਦਾ ਐਤਵਾਰ ਨੂੰ। ਤੇ ਜਿਹੜਾ ਰਿਹਾਇਸ਼ ਦਾ ਬਹੁਤ ਵਧੀਆ ਪ੍ਰਬੰਧ ਆ, ਬਿਸਤਰ ਵਗੈਰਾ ਕੁਛ ਵੀ ਆਪਾਂ ਨੂੰ ਨਾਲ ਲੈ ਜਾਣ ਦੀ ਲੋੜ ਨਹੀਂ। ਇਸ਼ਨਾਨ ਕਰਨ ਤੋਂ ਬਾਅਦ ਜਿਹੜੀ ਇਹ ਤਰਵੈਣੀ ਆ ਨੀਚੇ, ਇਹਦੇ ਤੇ ਆਪਾਂ ਨੂੰ ਸੱਤ ਵਾਰੀ ਮਿੱਟੀ ਕੱਢਣੀ ਪਵੇਗੀ ਦੋਸਤੋ। ਸੁੱਖਣਾ ਸੁੱਖੀ ਆ, ਲਾਜ਼ਮੀ ਆ। ਤੇ ਮਿੱਟੀ ਕੱਢਣ ਤੋਂ ਬਾਅਦ ਅੱਗੇ ਬਾਬਾ ਜਿੱਥੇ ਕਹਿੰਦੇ ਵੀ ਥੌਲਾ ਪਾਉਂਦੇ ਆ, ਇਸ ਜਗ੍ਹਾ ਦੇ ਵਿੱਚ, ਇਸ ਜਗ੍ਹਾ ਦੇ ਉੱਪਰ ਥੌਲਾ ਪਾਇਆ ਜਾਂਦਾ। ਥੌਲਾ ਨਹੀਂ, ਜਾਣੀ ਮਿੱਟੀ ਪਾਈ ਜਾਂਦੀ ਆ, ਪਰਿਵਾਰ ਨੂੰ ਬਖਸ਼ਿਸ਼ ਹੈ ਜੀ ਵੀ ਮਿੱਟੀ ਪਾ ਕੇ ਜੋ ਵੀ ਤੁਹਾਡੀ ਤਕਲੀਫ ਆ ਦੂਰ ਹੋ ਜਾਂਦੀ ਆ। ਤੁਸੀਂ ਪੰਜ ਵਾਰੀ ਸੁੱਖੋ, ਸੱਤ ਵਾਰੀ ਸੁੱਖੋ ਜਾਂ ਤਿੰਨ ਵਾਰੀ ਸੁੱਖੋ, ਤੁਹਾਡੀ ਸਰਧਾ ਜੀ। ਚਾਨਣੇ ਵਾਰ ਨੂੰ ਹੀ ਆਉਣਾ ਪਵੇਗਾ ਇਸ ਜਗ੍ਹਾ ਤੇ। ਤੇ ਸਿਰਫ ਇਸ ਪਰਿਵਾਰ ਨੂੰ ਜੋ ਮਿੱਟੀ ਪਾ ਰਹੇ, ਇਸ ਪਰਿਵਾਰ ਨੂੰ ਬਖਸ਼ਣਾ। ਨਲ ਦਾ ਥੌਲਾ, ਭਾਵੇਂ ਤੁਹਾਡੀ ਨਾੜ ਬਲੋਕੇਜ ਆ, ਜਮ੍ਹਾਂ ਦੂਰ ਹੋ ਜੂ ਜਿੰਨੇ ਟਾਈਮ ਤੁਸੀਂ ਸੁੱਖਣਾ ਸੁੱਖੀ ਆ। ਉਸ ਤੋਂ ਅੱਗੇ ਜੋ ਇਹ ਬੇਰੀ ਆ, ਇਸ ਤੇ ਪਰਿਕਰਮਾ ਕਰਿਓ ਤੁਸੀਂ। ਪਰਿਕਰਮਾ ਕਰਨ ਤੋਂ ਬਾਅਦ ਤੁਸੀਂ ਸੁੱਖਣਾ ਦੋ ਵਾਰੀ, ਤਿੰਨ ਵਾਰੀ, ਸੱਤ ਵਾਰੀ, ਜਿੰਨੇ, ਤਿੰਨ ਵਾਰੀ, ਪੰਜ ਵਾਰੀ, ਸੱਤ ਵਾਰੀ, ਜਿੰਨੇ ਵਾਰੀ ਮਰਜ਼ੀ ਸੁੱਖੋ। ਤੇ ਉਸ ਤੋਂ ਅੱਗੇ ਆ ਗੁਰੂਆਂ ਪੀਰਾਂ ਦੀ ਜਿੱਥੇ ਬਖਸ਼ਿਸ਼ ਹੋਈ ਆ, ਉੱਥੇ ਮੱਥਾ ਟੇਕਿਓ 150, ਜਿੰਨੀ ਤੁਹਾਡੀ ਸਰਧਾ, ਤੇ ਲੰਗਰ ਛਕਿਓ ਨਾਲ। ਲੰਗਰ ਛਕਣ ਤੋਂ ਬਾਅਦ ਜਿੰਨੀ ਤੁਹਾਡੀ ਸ਼ਰਧਾ, ਤੁਸੀਂ ਲੰਗਰ ਦੇ ਵਿੱਚ ਜੋ ਹਿੱਸਾ ਪਾਉਣਾ, ਸੇਵਾ ਕਰਾਉਣੀ ਆ, ਤੁਹਾਡੀ ਸ਼ਰਧਾ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹਰੇਕ ਤੱਕ ਤਕਲੀਫ ਤੱਕ ਪਹੁੰਚ ਸਕੇ ਜੀ। ਧੰਨਵਾਦ।